ਹਾਂਜੀ, ਅੱਜ ਆਪਣਾ ਪੰਚਾਇਤ ਘਰ ਦਾ ਮਹੂਰਤ ਆ ਤੇ ਆਪਾਂ ਪੰਚਾਇਤ ਘਰ ਦਾ ਮਹੂਰਤ ਕਰ ਰਹੇ ਹਾਂ। ਇਕੱਤੀ ਲੱਖ ਦਾ ਪ੍ਰੋਜੈਕਟ ਆ ਇਹ। ਪੰਚਾਇਤ ਘਰ ਦਾ ਉਦਘਾਟਨ ਅੱਜ ਸ਼ੁਰੂਆਤ ਹੈ। ਗ੍ਰੰਥੀ ਸਾਹਿਬ ਤੋਂ ਅਰਦਾਸ ਕਰਵਾ ਕੇ ਸ਼ੁਰੂ ਕੀਤਾ ਗਿਆ। ਚਲੋ ਉਧਰ।
ਚਾਚੀ ਨੂੰ ਮਾਰਿਓ ਬਾਈ। ਆਹੋ, ਚਾਚੀ ਨੂੰ ਕਿੱਥੇ ਆ? ਸ਼ਨੀ, ਚਾਚੀ ਨੂੰ ਆਵਾਜ਼ ਮਾਰੀ। ਚਾਚੀ ਨੂੰ ਆਪਣੇ ਦੋਵੇਂ ਹੀ ਆ ਜਾਣ ਮੈਂਬਰ ਦੂਜਾ ਵੀ।
ਇੱਕ ਸਟੈਪ ਜਾ
ਬਾਬਾ ਆ।
ਕਰੰਡੀ ਨੇ ਕਰੰਡੀ ਨਾਲ ਵੀ ਨਾ ਟੋਆ ਜਿਹਾ ਕਰ ਪਾਣੀ ਪੀ ਲੂ ਉਹਨਾਂ ਇੱਕ ਨੰਬਰ ਬੱਟ ਹਾਂ, ਉਹ ਤਾਂ ਜੱਕ ਮਾਰ।
ਵਰਗਾ ਕੀ ਆ, ਲੂਲਰ ਹੀ ਆ।
ਕੱਢ ਦੇ ਬਈ, ਟੇਪਰ ਨਾ ਕਰ, ਟੇਪਰ ਨਾ ਕਰ।
ਬਾ ਲੱਗਾ ਦੁਰਮ।
ਪਾਣੀ ਦੀ ਬਾਲਟੀ
ਕਿੰਨੇ ਤੇਰਾਂ ਪਿੱਲਰ ਆਪਣੇ ਮਿਸਤਰੀ ਥੱਲੇ?
ਹਾਂਜੀ।
ਆ ਨਾਂਗਾ ਦੇ
ਪੰਚਾਇਤ ਘਰ ਦਾ ਉਦਘਾਟਨ ਹੈ। ਇਕੱਤੀ ਲੱਖ ਦਾ ਪ੍ਰੋਜੈਕਟ ਹੈ ਇਹ। ਤੇ ਆਪਣੇ ਸਰਪੰਚ ਸਾਹਿਬ ਅੱਜ ਗ੍ਰੰਥੀ ਸਾਹਿਬ ਤੋਂ ਅਰਦਾਸ ਕਰਾ ਕੇ ਸਾਰੇ ਪਿੰਡ ਦੇ ਪਤਵੰਤੇ ਸੱਜਣ ਨਾਲ ਤੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਆਪਾਂ ਸ਼ੁਰੂਆਤ ਕਰ ਰਹੇ ਹਾਂ ਅੱਜ ਇਹਦਾ ਉਦਘਾਟਨ ਕਰਨਾ।
ਕਰੀਏ ਪਹਿਲਾਂ ਬਾਬਾ, ਪਹਿਲਾਂ ਅਰਦਾਸ ਕਰਨੀ ਹੈ।
ਕਰ ਲਓ ਜੀ।
ਪੰਚਾਇਤ ਘਰ ਆ ਬਾਬਾ ਜੀ।
ਪ੍ਰਸ਼ਾਦ ਪਾਣੀ ਕੋਈ
ਚਾਰ ਪੰਜ ਸੱਤ ਹਜ਼ਾਰ ਲੱਡੂ ਸੁਣ ਕਿੱਧਰ ਗਿਆ? ਫ- ਫੜ ਕੇ ਲਿਆਉਣੇ ਸੀਗੇ, ਕੰਮ ਆਪਣਾ ਢਿੱਲਾ ਫੜ ਹੀ ਲਏ ਤੇਰੇ ਆਪਣਾ ਕਾਹਦਾ ਸਾਡੇ ਨਾਲ ਫੜ ਲਈ ਭੱਜ ਗਏ।
ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਅਰਦਾਸ। ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਸ੍ਰੀ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾਂ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰੈ ਘਰ ਨੌ ਨਿਧਿ ਆਵੈ ਧਾਇ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਕਲਗੀਧਰ ਸੱਚੇ ਪਾਤਸ਼ਾਹ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹਾਂ ਦੀ ਆਤਮਿਕ ਜੋਤ ਗੁਰਤਾ ਗੱਦੀ ਤੇ ਬਿਰਾਜਮਾਨ ਜੁਗੋ ਜੁਗ ਅਟਲ। ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਸ ਕੇ ਪਾਠ ਦਰਸ਼ਨ ਦੀਦਾਰ ਜੀ ਕਾ ਧਿਆਨ ਧਰ ਕੇ ਖਾਲਸਾ ਜੀ ਸਾਧ ਸੰਗਤ ਬੋਲੋ ਜੀ।
ਵਾਹਿਗੁਰੂ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹਠੀਆਂ ਜਪੀਆਂ ਸਤੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਦੇਗ ਵਾਈ, ਦੇਗ ਗਿਆਨ ਡਿਠ ਕੀਤਾ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਧ ਸੰਗਤ ਬੋਲੋ ਜੀ।
ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇ ਅਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨਾਰਾਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਿਭਾਇਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਧ ਸੰਗਤ ਬੋਲੋ ਜੀ।
ਵਾਹਿਗੁਰੂ।
ਪੰਜਾਂ ਤਖਤਾਂ ਅਤੇ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਜੀ ਸਾਧ ਸੰਗਤ ਬੋਲੋ ਜੀ।
ਵਾਹਿਗੁਰੂ।
ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਆਈ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚੇਤਾਵੇ, ਚੇਤਾਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਿਆ ਰਿਆਇਤ ਦੇ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਰਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨੀ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ। ਧਰਮ ਕਾ ਜੈਕਾਰ ਹੋਵੇ। ਖਾਲਸਾ ਜੀ ਸਾਧ ਸੰਗਤ ਬੋਲੋ ਜੀ।
ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮਤ ਪਤ ਦਾ ਰਾਖਾ ਆਪ ਅਕਾਲ ਪੁਰਖ ਵਾਹਿਗੁਰੂ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀ। ਜਿਨ੍ਹਾਂ ਗੁਰਦੁਆਰਿਆਂ ਗੁਰਧਾਮਾਂ ਤੋਂ ਖਾਲਸਾ ਪੰਥ ਨੂੰ ਤੋੜਿਆ ਗਿਆ, ਤਿੰਨਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ ਅਤੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸੱਚੇ ਪਿਤਾ ਵਾਹਿਗੁਰੂ ਅੰਤਰਜਾਮੀ ਪਾਤਸ਼ਾਹ, ਧੰਨ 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 ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਅਰਦਾਸ ਬੇਨਤੀ ਹੈ। ਆਪ ਜੀ ਨੇ ਮਿਹਰ ਕੀਤੀ, ਕਿਰਪਾ ਕੀਤੀ, ਸਮੂਹ ਨਗਰ ਪੰਚਾਇਤ ਨੂੰ ਬਲ ਉਦਮ ਬਖਸ਼ਿਸ਼ ਕੀਤਾ। ਪੰਚਾਇਤ ਘਰ ਦਾ ਸੱਚੇ ਪਾਤਸ਼ਾਹ ਜੀ ਇਸ ਵੇਲੇ ਨੀਂਹ ਪੱਥਰ ਰੱਖਣ ਲੱਗੇ ਹਨ, ਨਿਉ ਰੱਖਣ ਲੱਗੇ ਹਨ। ਆਪ ਜੀ ਨੇ ਮਿਹਰ ਕਰਨੀ, ਕਿਰਪਾ ਕਰਨੀ, ਸਾਰੇ ਕੰਮਾਂ ਕਾਰਾਂ ਦੇ ਵਿੱਚ ਆਪ ਜੀ ਨੇ ਖੁਸ਼ੀਆਂ ਬਖਸ਼ਿਸ਼ ਕਰਨੀਆਂ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਕਰ ਦੇਣੀ। ਗੁਰਮੁਖਾਂ ਵੱਲੋਂ ਪ੍ਰਸ਼ਾਦ ਹਾਜ਼ਰ ਹੈ, ਆਪ ਜੀ ਕੋ ਭੋਗ ਲੱਗੇ, ਸ਼ੀਰ ਪ੍ਰਸਾਦ ਸਮੂਹ ਸਾਧ ਸੰਗਤ ਕੋ ਮਿਲੇ, ਕਲਾ ਆਪ ਜੀ ਕੀ ਵਾਰ ਤੇ ਨਾਮ ਚੇਤ ਆਵੇ, ਸਰਬ ਸੁਖ ਹੋਵੇ। ਆਪ ਜੀ ਨੇ ਸਾਰੇ ਨਗਰ ਨੂੰ ਇਕੱਤਰਤਾ ਬਖਸ਼ਿਸ਼ ਕਰਨੀ, ਮੇਲ ਪਿਆਰ ਸੁਭਾਗ ਦੀ ਦਾਤ ਬਖਸ਼ਿਸ਼ ਕਰਨੀ। ਇਹ ਸਾਰਾ ਕੰਮ ਕਾਜ ਆਪ ਜੀ ਨੇ ਆਪ ਅੰਗ ਸੰਗ ਹੋ ਕੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖ ਕੇ ਸੰਪੂਰਨ ਕਰਾਉਣਾ, ਸਿਰੇ ਚੜਾਉਣਾ। ਇਸ ਵੇਲੇ ਨਿਉ ਰੱਖਣ ਦੀ ਆਗਿਆ ਬਖਸ਼ਿਸ਼ ਕਰੋ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ।
ਤੇਰੇ ਭਾਣੇ ਸਰਬੱਤ ਦਾ ਭਲਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਨੇ ਫੜਾਉਣੀ ਚਾਚੀ।
ਆਓ ਮੈਂਬਰ ਸਾਹਿਬ।
ਜਾਓ ਜਾਓ।
ਬਾਬਾ ਜੀ ਤੇ ਲਿਖਾ ਲਓ, ਤੁਸੀਂ ਆਇਓ।
ਲਿਆਓ ਜੀ।
ਸ਼ਗਨ ਆ ਬਾਈ। ਕੀਤੀ ਰਾਜੀ ਵੀਡੀਓ ਤੇ ਕਰ ਲਈ ਚੰਗਾ, ਕੀ ਕਰਨੀ ਕਰ ਦਾਂਗੇ ਸਾਰਿਆਂ ਨਾਲ ਮੈਸੇਜ ਨਾਲ ਰੱਖ ਦਾਂਗੇ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਬਾਬਾ ਜੀ।
ਲਓ ਜੀ ਮਿਸਤਰੀ।
ਲੈ ਲਓ ਬਾਈ ਜੀ ਪ੍ਰਸਾਦ।
ਆ ਜਾਓ।
ਹਾਂਜੀ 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 ਹਾਂਜੀ, ਮੈਂ ਕਰਦਾ ਹਾਂ, ਕਰਦਾ। ਠੀਕ ਠੀਕ ਠੀਕ।
ਵਧੀਆ।